ਗਿਆਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ। ਪਰ ਮੈਂ ਇੱਥੇ ਆ ਕੇ ਵੇਖਿਆ, ਓਨੇ ਤੁਸੀਂ ਅੰਦਰ ਕੀਰਤਨ ਸੁਣਨ ਵਾਲੇ ਨਹੀਂ ਸੀ ਜਿੰਨੇ ਦੀਵੇ ਜਗਾਉਣ ਵਾਲੇ ਸੀ। ਕਿੱਥੇ ਫਸੇ ਹੋਏ ਆ ਤੁਸੀਂ? ਬਾਬਾ ਸਾਹਿਬ ਦਾ ਪਿੱਛੇ ਬੈਨਰ ਲਾਇਆ ਹੋਇਆ ਹੈ, ਉਹਨਾਂ ਦਾ ਮਨਾ ਰਹੇ ਹੋ ਦਿਨ, ਉਹਨਾਂ ਦੀ ਕੋਈ ਗੱਲ ਤਾਂ ਮੰਨੋ। ਉਹ ਤੇ ਬਾਣੀ ਦਾ ਪ੍ਰਚਾਰ ਕਰਦੇ ਰਹੇ, ਆਪਾਂ ਕੀ ਕਰਦੇ ਪਏ? ਸਤਿਗੁਰਾਂ ਦੀ ਬਾਣੀ ਪੜ੍ਹਾਉਂਦੇ ਰਹੇ। ਜੇ ਦੀਵੇ ਹੀ ਜਗਾਉਣੇ ਨੇ, ਮਟੀਆਂ ਹੀ ਪੂਜਣੀਆਂ ਨੇ, ਜਿੰਨੇ ਮਰਜ਼ੀ ਅਖੰਡ ਪਾਠ ਕਰਾਈ ਜਾਓ, ਕੋਈ ਫਾਇਦਾ ਨਹੀਂ ਉਹਨਾਂ ਦਾ। ਇਹ ਦੁਕਾਨਦਾਰੀ ਹੋ ਸਕਦੀ, ਕਿਸੇ ਨੂੰ ਪੈਸੇ ਮਿਲ ਗਏ, ਕਿਸੇ ਦੀ ਗੋਲਕ ਭਰ ਗਈ। ਹਾਲਾਤ ਨੇ ਗਿਆਨ ਤੋਂ ਬਿਨਾਂ। ਤੇ ਮੇਰੇ ਤੋਂ ਪਹਿਲਾਂ ਇੱਕ ਸੈਕਟਰੀ ਸਾਹਿਬ ਨੇ ਬੇਨਤੀ ਕੀਤੀ ਵੀ ਕੈਪਰੀ ਪਾ ਕੇ ਨਾ ਅੰਦਰ ਆਇਓ। ਮੈਂ ਉਹਦੇ 'ਚ ਹੋਰ ਵਾਧਾ ਕਰ ਦਿਆਂ। ਅੱਜ ਤੁਸੀਂ ਸ਼੍ਰੋਮਣੀ ਕਮੇਟੀ ਵੇਖੋ, ਦਿੱਲੀ ਕਮੇਟੀ ਵੇਖ ਲਓ, ਬਹੁਤ ਸਾਰੇ ਸਿੱਖ ਅਦਾਰੇ ਵੇਖ ਲਓ, ਉਹਨਾਂ ਦੇ ਦਰਮਿਆਨ ਜਿਹੜੇ ਪ੍ਰਬੰਧਕੀ ਢਾਂਚੇ 'ਚ ਬੰਦੇ ਨੇ। ਹੁਣ ਜੇ ਤੁਸੀਂ ਸਿੱਖ ਰਹਿਤ ਮਰਯਾਦਾ ਦੀ ਗੱਲ ਕਰਦੇ ਹੋ, ਦਾੜ੍ਹੀ ਮੁੰਨਣ ਵਾਲਾ ਬੰਦਾ ਤੇ ਤੁਹਾਡੀ ਸਟੇਜ ਤੇ ਬੋਲ ਹੀ ਨਹੀਂ ਸਕਦਾ, ਅੰਮ੍ਰਿਤਧਾਰੀ ਬੋਲ ਸਕਦਾ ਹੈ। ਜੇ ਕੈਪਰੀ ਪਾਉਣ ਵਾਲੇ ਨੂੰ ਮਨਾਹੀ ਆ ਤੇ ਇਹਨੂੰ ਵੀ ਮਨਾਹੀ ਆ। ਜੇ ਮੈਨੂੰ ਮੈਕ ਫੜਨ ਦਾ ਸ਼ੌਂਕ ਹੈ, ਮੇਰੇ ਅੰਦਰ ਸਿੱਖੀ ਦਾ ਜਜ਼ਬਾ ਵੀ ਹੋਣਾ ਚਾਹੀਦਾ, ਮੈਂ ਸਿੱਖ ਵੀ ਪਹਿਲਾਂ ਬਣਾਂ। ਮੈਨੂੰ ਚੌਰ ਫੜਨ ਦਾ ਸ਼ੌਂਕ ਹੈ, ਮੈਂ ਚੌਰ ਫੜਨਾ ਹੈ, ਪਰ ਬਾਬਾ ਬੁੱਢਾ ਵੀ ਤੇ ਬਣ ਕੇ ਵਿਖਾ ਨਾ। ਚੌਰ ਫੜ, ਤੈਨੂੰ ਕੌਣ ਰੋਕਦਾ? ਗੁਰੂ ਤੇ ਕਹਿੰਦਾ ਮੇਰੀ ਥਾਂ ਤੇ ਬੈਠ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਉਹ ਕਹਿੰਦੇ ਸਿੱਖਾ ਤੂੰ ਮੇਰਾ ਗੁਰੂ, ਮੈਂ ਤੇਰਾ ਚੇਲਾ, ਪਰ ਸਿੱਖ ਬਣ ਤਾਂ ਸਹੀ। ਮੈਂ ਕਿੰਨੀ ਵਾਰੀ ਬੇਨਤੀ ਕੀਤੀ ਆ ਕੇ ਕਿ ਆ ਮੈਕ ਸਾਈਡ ਤੇ ਕਰ ਲਓ, ਪਿੱਠ ਹੁੰਦੀ ਆ, ਆ ਜ਼ੋਰ ਨਾਲ ਅੱਗੇ ਲਾਇਆ ਹੋਇਆ, ਇੱਥੇ ਹੀ ਰੱਖਣਾ। ਮੇਰੀ ਬੇਨਤੀ, ਜੇ ਆਪਾਂ ਤੁਹਾਨੂੰ ਧਰਮ ਸਿਖਾਉਣ ਆਏ ਆ ਸਾਰਿਆਂ ਨੂੰ, ਤੇ ਜੇ ਮੇਰੇ ਪੱਲੇ ਕੱਖ ਨਹੀਂ, ਮੈਂ ਜ਼ਿਆਦਾ ਇਹ ਮਤਾ ਸੋਚੋ ਕਿ ਮੈਨੂੰ ਚਾਰ ਪੈਸੇ ਮਿਲ ਤੇ ਮੈਂ ਖੁਸ਼ਾਮਦ ਕਰਕੇ ਤੁਰ ਜਾਵਾਂ। ਆਓ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹਿੱਸਾ ਬਣੋ। ਅੱਜ ਅਕਾਲ ਤਖਤ ਸਾਹਿਬ ਦੀ ਜਦੋਂ ਮੈਂ ਗੱਲ ਕਰਦਾ ਹਾਂ ਨਾ, ਤੇ ਬਹੁਤ ਬੰਦੇ ਇੱਕੋ ਹੀ ਟੱਬਰ ਨਾਲ ਜੋੜ ਦਿੰਦੇ ਨੇ। ਕਾਰਨ ਅੱਜ ਸਾਡੇ ਜਥੇਦਾਰ ਹੀ ਦਿਹਾੜੀਦਾਰ ਨੇ, ਅਕਾਲੀ ਫੂਲਾ ਸਿੰਘ ਤੇ ਹੈ ਨਹੀਂ, ਤੇ ਦਿਹਾੜੀਦਾਰ ਜਥੇਦਾਰ ਸਾਨੂੰ ਦੇਣਗੇ ਵੀ ਕੀ? ਉਹਦੇ ਨਾਲ ਕੀ ਹੋਇਆ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਰਾਦਰ, ਜਿਹੜੀ ਗੋਲਕ ਨੇ ਸਾਡੇ ਬੱਚਿਆਂ ਨੂੰ ਵਿਦਿਅਤਾ, ਮੈਡੀਕਲ ਤੇ ਐਜੂਕੇਸ਼ਨ ਦੇਣਾ ਸੀ, ਉਹ ਅੱਜ ਰੈਲੀਆਂ ਦੇ ਰਾਹੀਂ ਨਸ਼ਾ ਵੰਡਦੀ ਪਈ।
ਔਰ ਗੁਰੂ ਘਰ ਦੀਆਂ ਸਿੱਖ ਵਿਰੋਧੀ ਤਾਕਤਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ। ਮੈਂ ਜੀ ਆਇਆਂ ਸਾਰਿਆਂ ਨੂੰ ਆਖਦਾ ਹਾਂ, ਜਿੱਥੇ ਕੈਪਰੀ ਪਾ ਕੇ ਆਉਣਾ ਮਨਾ ਹੈ, ਉੱਥੇ ਸਿਰ ਮੂੰਹ ਮੁੰਨ ਕੇ ਤੇ ਗੁਰੂ ਦੀ ਸਟੇਜ ਤੋਂ ਗੁਰੂ ਦੀ ਗੱਲ ਕਰਨੀ ਵੀ ਮਨਾ ਹੈ। ਉੱਥੇ ਗੁਰੂ ਘਰ ਦੇ ਸੇਵਾਦਾਰ ਬਣਨ ਵਾਸਤੇ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ, ਨਾ ਕਿ ਮੈਨੂੰ ਪਹਿਲਾਂ ਚੌਧਰੀ ਬਣਾ ਦਿਓ। ਸਿੱਖੀ ਨਾਲ ਤੇ ਮੇਰਾ ਕੋਈ ਸੰਬੰਧ ਨਹੀਂ ਹੈ, ਤੇ ਅਸੀਂ ਇੱਥੇ ਕੋਈ ਕਾਰਪੋਰੇਟ ਕੰਪਨੀ ਤਾਂ ਹੈ ਨਹੀਂ। ਇਸ ਲਈ ਗੁਰਸੰਗਤ ਜੀ, ਸ਼੍ਰੋਮਣੀ ਕਮੇਟੀ ਵੀ ਛਡਾਓ ਆ ਨਰੈਣੂ ਮਹੰਤਾਂ ਤੋਂ, ਸ਼੍ਰੋਮਣੀ ਕਮੇਟੀ ਵੀ ਛਡਾਓ, ਅਕਾਲ ਤਖਤ ਸਾਹਿਬ ਆਜ਼ਾਦ ਕਰਾਓ। ਜੇ ਚਾਹੁੰਦੇ ਹੋ ਆ ਜਿਹੜੇ ਨੌਜਵਾਨ ਬੈਠੇ ਨੇ ਇਹਨਾਂ ਨੂੰ ਬਾਬੇ ਲੱਭਣ ਦੀ ਲੋੜ ਨਾ ਪਵੇ, ਬਾਬੇ ਹੋਣ। ਇਹਨਾਂ ਨੂੰ ਸਰਦਾਰ ਲੱਭਣ ਦੀ ਲੋੜ ਨਾ ਪਵੇ, ਸਰਦਾਰ ਹੋਣ। ਇਹਨਾਂ ਨੂੰ ਲੀਡਰ ਲੱਭਣ ਦੀ ਲੋੜ ਨਾ ਪਵੇ, ਇਹ ਖੁਦ ਲੀਡਰ ਹੋਣ। ਔਰ ਇਹਨਾਂ ਨੂੰ ਰੱਬ ਲੱਭਣ ਦੀ ਲੋੜ ਨਾ ਪਵੇ, ਇਹ ਖੁਦ ਰੱਬ ਵਰਗੇ ਬਣ ਜਾਣ। ਭੈਣਾਂ ਨੂੰ ਵੀ ਬੇਨਤੀ ਕਰਦਾ, ਬਿਊਟੀ ਪਾਰਲਰਾਂ ਦਾ ਖਹਿੜਾ ਛੱਡੋ, ਪੰਜ ਬਾਣੀਆਂ ਦਾ ਨਿਤਨੇਮ ਕਰੋ। ਧੀਆਂ ਭੈਣਾਂ ਬੱਚੀਆਂ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਧੀਆਂ ਬਣ ਕੇ ਵਿਖਾਓ। ਆ ਰੋਜ਼ ਜੋ ਕੁਝ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਇਹ ਸਾਰੇ ਗਿਆਨ ਦੀ ਕਮੀ ਦੇ ਕਾਰਨ ਹੈ, ਕਿਉਂਕਿ ਅਸੀਂ ਗਿਆਨ ਪੜ੍ਹਨਾ, ਗਿਆਨ ਸੁਣਨਾ ਬਿਲਕੁਲ ਬੰਦ ਕਰ। ਤੇ ਜੇ ਕੋਈ ਮੇਰੇ ਵਰਗਾ ਬੋਲਦਾ, ਕਹਿੰਦੇ ਜੀ ਛੁੱਟੀ ਕਰ ਦਿਓ। ਆ ਦਰਬਾਰ ਸਾਹਿਬ ਤੋਂ ਮੇਰੀ ਵੀ ਤਾਂ ਕਰ ਹੀ ਦਿੱਤੀ ਹੈ, ਪਰ ਉਹਦੇ ਨਾਲ ਕੀ ਹੋ ਗਿਆ? ਮੈਨੂੰ ਦਰਬਾਰ ਸਾਹਿਬ ਚੋਂ ਕੱਢ ਦਿਓਗੇ, ਮੇਰੇ ਅੰਦਰੋਂ ਦਰਬਾਰ ਸਾਹਿਬ ਕਿਵੇਂ ਕੱਢ ਲਓਗੇ ਤੁਸੀਂ? ਇਹ ਤੇ ਨਹੀਂ ਨਿਕਲਣਾ। ਔਰ ਸੰਗਤ ਮੈਨੂੰ ਪੁੱਛਦੀ, ਭਾਈ ਸਾਹਿਬ ਦਰਬਾਰ ਸਾਹਿਬ ਕੀਰਤਨ ਕਰੋ ਕਦੋਂ ਕਰੋਗੇ? ਜਿਨ੍ਹਾਂ ਨੇ ਮੈਨੂੰ ਕੱਢਿਆ ਉੱਥੋਂ, ਉਹਨਾਂ ਨੂੰ ਤੁਸੀਂ ਕੱਢ ਦਿਓ, ਕੀਰਤਨ ਸੁਣ ਲਓ ਮੇਰੇ ਕੋਲ, ਸਿੱਧਾ ਹੀ ਕੰਮ ਹੈ। ਔਰ ਉਹਦੇ ਵਾਸਤੇ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੋ ਹਜ਼ਾਰ ਸੋਲਾਂ ਬਾਈ ਮਾਰਚ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਹਾਡੇ ਸਹਿਯੋਗ ਨਾਲ ਸਿੱਖ ਸਦਭਾਵਨਾ ਦਲ ਵੱਲੋਂ ਆਰੰਭ ਕੀਤੀ ਗਈ। ਆਓ ਉਹਦਾ ਹਿੱਸਾ ਬਣੀਏ ਤਾਂ ਕਿ ਸਾਡੇ ਬੱਚਿਆਂ ਦੇ ਵਿੱਚੋਂ ਦੀਦਾਰ ਖਾਲਸੇ ਦਾ ਹੋਵੇ। ਆ ਜਿੰਨੇ ਤੁਸੀਂ ਨੌਜਵਾਨ ਆਏ ਹੋ, ਆ ਸਿੱਖੀ ਦੇ ਵਾਰਸ ਹੋ, ਪਰ ਸਿੱਖੀ ਤਾਂ ਕਿਸੇ ਕੋਲ ਵੀ ਹੈ ਨਹੀਂ। ਸਿੱਖੀ ਤੋਂ ਕਿੰਨੀ ਦੂਰ ਬੈਠੇ। ਇਸ ਲਈ ਮੇਰੀ ਬੇਨਤੀ, ਮੈਂ ਇੱਥੋਂ ਦੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਕੇ ਜਾਂਦਾ ਹਾਂ, ਸਭ ਤੋਂ ਪਹਿਲਾਂ ਖੁਦ ਹੀ ਅੰਮ੍ਰਿਤ ਛਕੋ, ਫਿਰ ਇੱਥੇ ਅੰਮ੍ਰਿਤ ਸੰਚਾਰ ਕਰਾਓ, ਇਹਨਾਂ ਵੀਰਾਂ ਨੂੰ ਅੰਮ੍ਰਿਤਧਾਰੀ ਬਣਾਓ। ਜਿੱਦਣ ਇਹ ਵੀਰ ਬਾਬੇ ਬਣ ਜਾਣਗੇ, ਮੈਂ ਦਾਅਵੇ ਨਾਲ ਕਹਿਣਾ ਬੇਗਮਪੁਰਾ ਬੇਗਮਪੁਰਾ ਸ਼ਹਿਰ ਕੋ ਨਾਉ, ਇਹਦੇ ਵਾਸੀ ਹੋਵੋਗੇ।
ਉੱਥੇ ਫਿਰ ਤੁਹਾਨੂੰ ਸਰਬੱਤ ਦੇ ਭਲੇ ਦੀ ਗੱਲ ਕਰਨ ਦਾ ਸਮਾਂ ਮਿਲਦਾ ਹੈ, ਆਵਾਜ਼ ਦੇਣ ਦੀ ਗੱਲ ਚੱਲਦੀ। ਤੇ ਜਿੰਨਾ ਚਿਰ ਤੁਸੀਂ ਆਪਣੇ ਗੁਰੂ ਦੀ ਬਾਣੀ ਤੇ ਬਾਣੇ ਤੋਂ ਟੁੱਟੇ ਹੋ, ਊੜਾ ਤੇ ਜੂੜਾ, ਬਾਣੀ ਤੇ ਬਾਣਾ, ਪੰਥ ਤੇ ਗ੍ਰੰਥ, ਸੇਵਾ ਤੇ ਸਿਮਰਨ, ਪੰਗਤ ਤੇ ਸੰਗਤ, ਆ ਦੋ ਪਹਿਲੂ ਨੇ ਸਾਡੇ, ਇਹਨਾਂ ਨਾਲ ਹੀ ਸਿੱਖੀ ਬਹਾਲ ਹੁੰਦੀ। ਜੀ ਆਇਆਂ ਸਾਰਿਆਂ ਨੂੰ, ਧੰਨਵਾਦ ਕਿਸੇ ਦਾ ਨਹੀਂ, ਨਾ ਮੇਰਾ ਹੀ ਕਰਿਓ। ਆਪਾਂ ਕਿਹੜਾ ਅਹਿਸਾਨ ਕੀਤਾ? ਖਾਸ ਕਰਕੇ ਨੌਜਵਾਨ ਵੀਰਾਂ ਨੂੰ ਕਹਿਣਾ, ਤੁਹਾਡੇ ਸਿਰ ਤੇ ਬਜ਼ੁਰਗਾਂ ਦਾ ਬੁਢੇਪਾ ਆਉਣ ਵਾਲੀ ਨਸਲ ਦੇ ਭਵਿੱਖ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਨੌਜਵਾਨ ਵੀਰੋ, ਆ ਲੱਚਰਤਾਈ ਤੋਂ ਬਚੋ, ਅੰਮ੍ਰਿਤ ਛਕੋ, ਸਿੰਘ ਸੱਜੋ। ਜੇ ਦੀਵੇ ਹੀ ਜਗਾਉਣੇ ਨੇ ਤਾਂ ਸਤਿਗੁਰਾਂ ਦੇ ਸ਼ਬਦ ਦੇ ਜਗਾਇਓ, ਆਹ ਦੀਵੇ ਨਾ ਜਗਾਇਓ ਜਿਹੜੇ ਮੈਂ ਤੁਹਾਡੇ ਵੇਖ ਕੇ ਆਇਆ। ਹੋ ਸਕਦਾ ਤੇ ਭਾਈ ਮੰਝ ਬਣ ਕੇ ਇਹਨਾਂ ਨੂੰ ਬਾਹਰ ਜ਼ਰੂਰ ਕੱਢ ਦਿਓ। ਭਾਈ ਮੰਝ ਤੁਹਾਡੇ ਵਿੱਚੋਂ ਸੀ, ਔਰ ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜੱਗ ਲੰਘਣ ਹਾਰਾ। ਤੇ ਜਿਹੜਾ ਤੇਲ ਇਹਨਾਂ ਦੀਵਿਆਂ 'ਚ ਫੂਕਿਆ ਜਾਂਦਾ ਹੈ, ਕਿਸੇ ਗਰੀਬ ਨੂੰ ਦੇ ਦਿਓ, ਉਹ ਵੀ ਚਾਰ ਰੋਟੀਆਂ ਚੱਜ ਦੀਆਂ ਬਣਾ ਕੇ ਖਾ ਲੈ। ਜਿਹੜਾ ਪੈਸਾ ਕਬਰਾਂ ਤੇ ਲਾਉਣੇ ਪਏ ਹੋ, ਕਿਸੇ ਗਰੀਬ ਦੇ ਘਰ ਤੇ ਲਾ ਦਿਓ। ਜਿਹੜਾ ਪੈਸਾ ਗਾਉਣ ਵਾਲੀਆਂ ਤੇ ਖਰਚਦੇ ਹੋ, ਆਓ ਕਿਸੇ ਲੋੜਵੰਦ ਬਿਮਾਰ ਦਾ ਇਲਾਜ ਕਰਾਈਏ ਤੇ ਕਿਸੇ ਲੋੜਵੰਦ ਦੇ ਬੱਚੇ ਪੜ੍ਹਾ ਦਈਏ। ਕਲਮ ਤੇ ਕਿਰਪਾਨ ਦੇ ਧਾਰਨੀ ਬਣਾ ਦਿਓ, ਆਪਣੇ ਆਪ ਹੀ ਵਾਤਾਵਰਨ ਠੀਕ ਹੋ ਜਾਣਾ। ਵਾਹਿਗੁਰੂ ਕਿਰਪਾ ਕਰਨ। ਜੀ ਆਇਆਂ ਸਾਰਿਆਂ ਨੂੰ। ਇੱਕ ਸ਼ਬਦ ਦੀ ਹਾਜ਼ਰੀ ਲਵਾ ਕੇ ਸੰਪੂਰਨਤਾ ਕਰਾਂ। ਇੱਕ ਵਾਰੀ ਸਾਰੀ ਸੰਗਤ ਆਖੋ ਸਤਨਾਮ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਦਾ। ਖਾਲਸੇ ਦਾ ਦੀਦਾਰ ਕਰਨ ਲੱਗਿਆਂ ਖਿਆਲ ਰੱਖਿਓ, ਇੱਕ ਉਹ ਨੇ ਮੇਰੇ ਵਰਗੇ ਜਦੋਂ ਕੀਰਤਨ ਕਰਨਾ ਹੁੰਦਾ ਉੱਤੋਂ ਦੀ ਸ੍ਰੀ ਸਾਹਿਬ ਪਾ ਕੇ ਆਉਂਦੇ ਨੇ, ਪਰ ਜਦੋਂ ਕਮਰੇ 'ਚ ਹੁੰਦੇ ਨੇ ਨਾ ਕਿੱਲੀ ਤੇ ਟੰਗ ਕੇ ਸੌਂਦੇ। ਇੱਕ ਉਹ ਨੇ। ਤੇ ਦੂਸਰੇ ਉਹ ਨੇ ਨਾ ਅੰਮ੍ਰਿਤ ਛਕਣਾ, ਨਾ ਗੁਰੂ ਦੀ ਗੱਲ ਹੀ ਮੰਨਣੀ, ਤੇ ਕਹਿੰਦੇ ਪਤਾ ਕੀ ਨੇ, ਮਨ ਸੱਚਾ ਹੋਣਾ ਚਾਹੀਦਾ ਵੀ ਮਨ ਤਾਂ ਤੇਰਾ ਦੇਸੀ ਰਿਹਾ ਵੀ ਜੋ ਅੰਦਰ ਹੈ ਬਾਹਰ ਹੈ, ਇੱਥੇ ਪੁੱਛਣ ਦੀ ਲੋੜ ਨਹੀਂ, ਉਹ ਤਾਂ ਦਿਸਦਾ ਹੈ। ਮਨ ਸੱਚਾ ਹੋਣਾ ਚਾਹੀਦਾ। ਦੀਦਾਰ ਖਾਲਸੇ ਦਾ ਉਹਨਾਂ ਦਾ ਕਰਿਓ ਜਿਹੜੇ ਬਾਣੀ ਤੇ ਬਾਣੇ ਦੀ ਖਾਤਰ ਬੰਦ ਬੰਦ ਕੱਟੇ ਗਏ ਨੇ ਭਾਈ ਮਨੀ ਸਿੰਘ ਬਣ ਕੇ। ਆਓ ਉਹਨਾਂ ਦਾ ਖਾਲਸੇ ਦਾ ਦੀਦਾਰ ਕਰਾਂਗੇ ਤਾਂ ਜਾ ਕੇ ਪਰਚਾ ਸ਼ਬਦ ਦਾ ਪੈਣਾ ਏ, ਤੇ ਪਰਚਾ ਸ਼ਬਦ ਦਾ ਪਏਗਾ ਤੇ ਪੂਜਾ ਅਕਾਲ ਕੀ ਹੋਣੀ ਹੈ। ਜਿੱਦਣ ਪੂਜਾ ਅਕਾਲ ਕੀ ਬਣ ਗਈ, ਸੱਚ ਜਾਣਿਓ ਉਦਣ ਕਿਸੇ ਬਾਬੇ ਦੀ ਜਾਂ ਕਿਸੇ ਰੱਬ ਲੱਭਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਆ, ਮੈਂ ਤੈਨੂੰ ਬਣਾ ਹੀ ਬਾਬਾ ਦਿੱਤਾ ਹੈ, ਬਣਾ ਹੀ ਰੱਬ ਦਿੱਤਾ ਹੈ। ਸਤਿਗੁਰ ਕਿਰਪਾ ਕਰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿੱਥੇ ਪਰਮਾਤਮਾ ਦੀ ਸਿਫਤ ਹੈ, ਉੱਥੇ ਪਰਮਾਤਮਾ ਦੇ ਪਿਆਰਿਆਂ ਦੀ ਸਿਫਤ ਹੈ। ਤੇ ਤੀਸਰਾ ਪਿਆਰ ਉਹ ਜਿਹੜੇ ਪ੍ਰਭੂ ਪਰਮਾਤਮਾ ਤੇ ਉਹਨਾਂ ਦੇ ਪਿਆਰਿਆਂ ਤੋਂ ਟੁੱਟੇ ਹੋਏ ਨੇ, ਉਹਨਾਂ ਦੇ ਹਾਲਾਤ ਬਿਆਨ ਕੀਤੇ ਹੋਏ ਨੇ। ਆ ਤਿੰਨ ਗੱਲਾਂ ਨੇ। ਅੰਮ੍ਰਿਤਧਾਰੀ ਹੋ ਕੇ ਜੀਓ, ਕਲਗੀਧਰ ਦੇ ਪੁੱਤਰੋ ਧੀਓ, ਆਓ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹਿੱਸਾ ਬਣ ਕੇ ਘੱਟੋ ਘੱਟ ਸਭ ਤੋਂ ਪਹਿਲਾਂ ਕੌਮ ਨੂੰ ਤੇ ਬਾਅਦ ਵਿੱਚ ਵੇਖਾਂਗੇ, ਪਹਿਲਾਂ ਆਪਣੇ ਗੁਰੂ ਘਰਾਂ ਦੇ ਸੇਵਾਦਾਰ ਅੰਮ੍ਰਿਤਧਾਰੀ ਬਣਾ ਲਈਏ। ਔਰ ਉਹਦੀ ਸ਼ੁਰੂਆਤ ਸ਼੍ਰੋਮਣੀ ਕਮੇਟੀ ਤੋਂ ਹੋਣੀ ਹੈ, ਕਿਉਂਕਿ ਉਹ ਪਹਿਲਾਂ ਨਸ਼ਾ ਵੰਡਦੇ ਨੇ, ਮਗਰੋਂ ਅੰਮ੍ਰਿਤ ਸੰਚਾਰ ਕਰਾਉਂਦੇ ਨੇ। ਆਹ ਸਿਸਟਮ ਬਦਲਣਾ ਪੈਣਾ। ਜੀ ਆਇਆਂ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।